ਇੱਕ ਧੀ ਨੇ ਬਦਲੀ ਆਪਣੇ ਪਿਤਾ ਦੀ ਜ਼ਿੰਦਗੀ। ਦਰਅਸਲ ਇੱਕ ਵਿਅਕਤੀ ਕੂਲੀ ਦਾ ਕੰਮ ਕਰਦਾ ਸੀ। ਉਸ ਨੂੰ ਹਮੇਸ਼ਾ ਹੀ ਆਪਣਾ ਮਲਾਲ ਰਹਿੰਦਾ ਸੀ ਕਿ ਉਹ ਆਪਣੀ ਧੀ ਦੀ ਵਧੀਆ ਪਰਵਰਿਸ਼ ਨਹੀਂ ਕਰ ਪਾਉਂਦਾ। ਕੂਲੀ ਤੋਂ ਬਣ ਕੇ ਸਿੱਧਾ ਬਣਿਆ IAS ਅਫਸਰ। ਇਹ ਕਹਾਣੀ ਇੱਕ ਵਿਅਕਤੀ ਦੀ ਹੈ ਜੋ ਰੋਜ਼ ਲੋਕਾਂ ਦਾ ਸਮਾਨ ਢੋਂਦਾ ਸੀ। 1 ਰੁਪਿਆ ਵੀ ਉਸ ਕੋਲ ਆਪਣੇ ਲਈ ਖਰਚਣ ਲਈ ਨਹੀਂ ਹੁੰਦਾ ਸੀ। ਘਰ ਦੇ ਵਿੱਚ ਧੀ ਪੈਦਾ ਹੁੰਦੀ ਹੈ, ਧੀ ਨੂੰ ਵਧੀਆ ਜ਼ਿੰਦਗੀ ਦੇਣਾ ਚਾਹੁੰਦਾ ਸੀ ਪਿਤਾ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਕੂਲੀ ਦੇ ਕੰਮ ਦੇ ਨਾਲ ਉਸ ਨੂੰ ਨਾ ਹੀ ਇੱਜ਼ਤ ਇੰਨੀ ਮਿਲ ਰਹੀ ਹੈ ਤੇ ਨਾ ਹੀ ਪੈਸਾ, ਜਿਸ ਦੀ ਬਦੌਲਤ ਉਹ ਰੋਜ਼ਾਨਾ ਆਪਣੇ ਆਪ ਨੂੰ ਕੋਸਦਾ ਸੀ, ਮੈਂ ਕਿਉਂ ਕੀਤਾ, ਮੈਂ ਆਪਣੀ ਧੀ ਨੂੰ ਕਿਉਂ ਵਧੀਆ ਪਰਵਰਿਸ਼ ਨਹੀਂ ਦੇ ਪਾਉਂਦਾ ਹੈ। ਪਰ ਉਸ ਤੋਂ ਬਾਅਦ ਇਹ ਵਿਅਕਤੀ ਜਿਹੜਾ ਹੈ ਸਿੱਧਾ ਬਣ ਜਾਂਦਾ ਹੈ IAS ਅਫਸਰ। ਇਹ ਕਹਾਣੀ ਕੇਰਲਾ ਦੇ ਮੁਨਾਰ ਦੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਹੈ ਆਪਣੀ ਧੀ ਨੂੰ ਵਧੀਆ ਪਰਵਰਿਸ਼ ਦੇਣ ਦੇ ਲਈ ਖੁਦ ਨੂੰ ਕੋਸਦਾ ਸੀ, ਪਰ ਜ਼ਿੰਦਗੀ ਦੇ ਵਿੱਚ ਕੜੀ ਮਿਹਨਤ ਕਰਕੇ ਉਸ ਦੇ ਵੱਲੋਂ ਟੈਸਟ ਪਾਸ ਕੀਤਾ ਗਿਆ UPSC ਦਾ ਤੇ ਅੱਜ ਉਹ ਆਪਣੀ ਧੀ ਨੂੰ ਵਧੀਆ ਜ਼ਿੰਦਗੀ ਤੇ ਇੱਜ਼ਤਦਾਰ ਨੌਕਰੀ ਵੀ ਕਰ ਰਿਹਾ ਹੈ। ਦੱਸ ਦਈਏ, ਕੇਰਲ ਦੇ ਮੁਨਾਰ ਦਾ ਰਹਿਣ ਵਾਲਾ ਸ਼੍ਰੀਨਾਥ, ਜਿਹੜਾ ਕਿ ਐਰਨਾਕੁਲਮ ਰੇਲਵੇ ਸਟੇਸ਼ਨ ਦੇ ਵਿੱਚ ਕੂਲੀ ਦਾ ਕੰਮ ਕਰਦਾ ਸੀ ਤੇ ਆਪਣੀ ਧੀ ਦੇ ਹੋਣ ਤੋਂ ਬਾਅਦ ਹਮੇਸ਼ਾ ਸੋਚਦਾ ਸੀ ਆਪਣੀ ਬੇਟੀ ਨੂੰ ਖੂਬਸੂਰਤ ਜ਼ਿੰਦਗੀ ਦੇਵਾਂ, ਜਿਸ ਵਿੱਚ ਉਸ ਨੂੰ ਕਦੇ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਪਰ ਉਸ ਨੂੰ ਇਹ ਨਹੀਂ ਪਤਾ ਸੀ ਮੈਂ ਕੰਮ ਕੀ ਕਰਾਂ ਕਿ ਕੀ ਨਾ ਕਰਾਂ। ਪਰ ਉਸ ਤੋਂ ਬਾਅਦ ਉਹ ਪੜ੍ਹਿਆ ਲਿਖਿਆ ਸੀ, ਪਲੱਸ 2 ਗ੍ਰੈਜੂਏਸ਼ਨ ਪਾਸ ਸੀ। ਉਸ ਤੋਂ ਬਾਅਦ ਉਸਨੇ ਸੋਚਿਆ ਕਿਉਂ ਨਾ ਮੈਂ ਕੇਰਲਾ ਦਾ ਜਿਹੜਾ ਆਫੀਸਰ ਵਾਲਾ ਸਿਵਲ ਸਰਵਿਸ ਦਾ ਟੈਸਟ ਕਲੀਅਰ ਕਰਾਂ। ਉਸਨੇ ਕੋਸ਼ਿਸ਼ ਕੀਤੀ ਪਰ ਨਾਕਾਮ ਰਹਿੰਦਾ ਹੈ, ਪਰ ਟੈਸਟ ਦੇ ਕੇ ਉਸ ਨੂੰ ਕੌਨਫੀਡੈਂਸ ਜ਼ਰੂਰ ਆ ਜਾਂਦਾ ਹੈ, ਜਿਸ ਤੋਂ ਬਾਅਦ ਉਸਨੇ UPSC crack ਕਰਨ ਦੀ ਸੋਚੀ ਤੇ ਨਾ ਤਾਂ ਨੋਟਸ ਵਾਸਤੇ ਪੈਸੇ ਸੀ, ਨਾ ਹੀ ਸਮਾਂ ਸੀ। ਜੇਕਰ ਪੜ੍ਹਾਈ ਕਰਦਾ ਤਾਂ ਨੌਕਰੀ ਛੱਡਣੀ ਪੈਣੀ ਸੀ, ਜੇ ਨੌਕਰੀ ਛੱਡ ਦਿੰਦਾ ਤਾਂ ਘਰ ਦੇ ਵਿੱਚ ਗੁਜ਼ਾਰਾ ਕਿਵੇਂ ਹੋਣਾ ਸੀ। ਇਹ ਸਾਰਾ ਕੁਝ ਆਪਸ ਦੇ ਵਿੱਚ ਇੰਨਾ ਕੁ ਜ਼ਿਆਦਾ ਉਲਝਦਾਰ ਸੀ, ਉਸ ਨੂੰ ਪਤਾ ਹੀ ਨਹੀਂ ਚੱਲ ਰਿਹਾ ਸੀ ਕਿ ਆਪਣੀ ਧੀ ਨੂੰ ਵਧੀਆ ਜ਼ਿੰਦਗੀ ਦੇਵਾਂ ਤਾਂ ਕਿਵੇਂ ਦੇਵਾਂ। ਜਿਸ ਤੋਂ ਬਾਅਦ ਉਸਨੇ ਸੋਚਿਆ ਕਿ ਕਿਉਂ ਨਾ ਕੂਲੀ ਦੇ ਕੰਮ ਕਰਦੇ ਕਰਦੇ ਹੀ UPSC ਦੇ ਨੋਟਸ ਬਣਾਏ ਜਾਣ ਤੇ ਨਾਲ ਦੇ ਨਾਲ ਪੜ੍ਹਾਈ ਕੀਤੀ ਜਾਵੇ। ਰੇਲਵੇ ਸਟੇਸ਼ਨ ਦੇ ਵਿੱਚ ਲੋਕਾਂ ਦਾ ਸਮਾਨ ਟ੍ਰੇਨ ਤੋਂ ਚੱਕਣਾ ਤੇ ਉਹਨਾਂ ਦੇ ਸਥਾਨ ਦੇ ਉੱਤੇ ਪਹੁੰਚਾਉਣਾ ਤੇ ਨਾਲ ਕੰਨਾਂ ਦੇ ਵਿੱਚ ਹੈੱਡਫੋਨ ਲਗਾਉਣੇ, ਪੂਰਾ ਦਿਨ ਕੰਮ ਤੇ ਨਾਲ ਨਾਲ ਸਮੇਂ ਦੇ ਕੰਨਾਂ ਦੇ ਵਿੱਚ ਸੁਣਦੇ ਰਹਿਣਾ ਲੈਕਚਰ ਤੇ ਨਾਲ ਹੀ ਨੋਟਸ ਬਣਾਉਂਦੇ ਰਹਿਣਾ। ਇਸ ਤਰ੍ਹਾਂ ਮਿਹਨਤ ਕਰਦੇ ਕਰਦੇ ਵਿਅਕਤੀ ਬਣ ਗਿਆ IAS officer. Kerala ਦੇ ਮੁਨਾਰ ਦਾ ਰਹਿਣ ਵਾਲਾ ਸ਼੍ਰੀਨਾਥ, ਉਸਨੇ ਘੱਟ ਪੈਸੇ ਦੇ ਬਦਲੇ ਕੂਲੀ ਦਾ ਕੰਮ ਕਰਦਾ ਸੀ, ਜਿਸ ਕਾਰਨ ਉਹ ਆਪਣੀ ਧੀ ਨੂੰ ਵਧੀਆ ਪਰਵਰਿਸ਼ ਨਹੀਂ ਦੇ ਪਾ ਰਿਹਾ ਸੀ, ਜਿਸ ਕਾਰਨ ਉਹ ਹਮੇਸ਼ਾ ਹੀ ਅਫਸੋਸ ਦੇ ਵਿੱਚ ਰਹਿੰਦਾ ਸੀ। ਉਸਨੇ ਸੋਚਿਆ ਕਿ ਆਮਦਨ ਘੱਟ ਹੋਣ ਕਾਰਨ ਬੇਟੀ ਦਾ ਭਵਿੱਖ ਖਰਾਬ ਹੋ ਸਕਦਾ ਹੈ। ਇਸ ਕਾਰਨ ਉਸਨੇ ਸੋਚਿਆ ਕਿਉਂ ਨਾ ਸਿਵਲ ਸਰਵਿਸ ਦਾ ਪੇਪਰ ਦਿੱਤਾ ਜਾਵੇ। ਸ਼੍ਰੀਨਾਥ ਦੀ ਆਮਦਨ ਘੱਟ ਹੋਣ ਕਾਰਨ ਉਹ UPSC coaching ਦੇ ਵਿੱਚ ਨਾ ਬੈਠ ਸਕਿਆ। ਇਸ ਲਈ ਉਸਨੇ ਖੁਦ ਹੀ UPSC ਦੀ ਪੜ੍ਹਾਈ ਕਰਨੀ ਸ਼ੁਰੂ ਕੀਤੀ। ਉਸ ਕੋਲ ਅਧਿਐਨ ਸਮੱਗਰੀ ਖਰੀਦਣ ਦੇ ਲਈ ਵੀ ਪੈਸੇ ਨਾ ਸੀ। ਵਾਈਫਾਈ ਜਿਹੜਾ ਰੇਲਵੇ ਸਟੇਸ਼ਨ ਤੇ ਹੁੰਦਾ ਹੈ, ਉਸ ਦੀ ਮਦਦ ਦੇ ਨਾਲ ਉਸਨੇ UPSC ਦੀ ਪ੍ਰੈਪਰੇਸ਼ਨ ਕੀਤੀ। ਪਹਿਲਾਂ ਸ਼੍ਰੀਨਾਥ ਨੇ ਕੇਰਲਾ ਪਬਲਿਕ ਸਰਵਿਸ ਕਮਿਸ਼ਨ ਦੇ ਲਈ ਸਰਕਾਰੀ ਨੌਕਰੀ ਦੀ ਤਿਆਰੀ ਕੀਤੀ। ਉਸ ਤੋਂ ਬਾਅਦ ਜਦੋਂ ਉਸ ਨੂੰ ਕੌਨਫੀਡੈਂਸ ਆ ਗਿਆ, ਫਿਰ ਉਸਨੇ ਸੋਚਿਆ ਕਿਉਂ ਨਾ ਹੁਣ UPSC ਦੀ ਪ੍ਰੀਖਿਆ ਪਾਸ ਕੀਤੀ ਜਾਵੇ। ਤਿੰਨ ਵਾਰ ਉਹ ਫੇਲ ਹੋਇਆ, ਪਰ ਉਸਨੇ ਹਾਰ ਨਹੀਂ ਮੰਨੀ। ਇਹ ਇੰਨਾ ਔਖਾ ਰਸਤਾ ਸੀ ਜਿਸ ਵਿੱਚ ਨਾ ਤਾਂ ਉਹ ਪਿੱਛੇ ਮੁੜ ਸਕਦਾ ਸੀ। ਜੇ ਪਿੱਛੇ ਮੁੜਦਾ ਤਾਂ ਉਸ ਦੀ ਧੀ ਦਾ ਭਵਿੱਖ ਜਿਹੜਾ ਹੈ ਉਹ ਧੁੰਦਲਾ ਦਿਖਾਈ ਦਿੰਦਾ, ਜੇ ਅੱਗੇ ਵਧਦਾ ਤਾਂ ਧੀ ਤੇ ਨਾਲ ਹੀ ਉਸ ਦੀ ਜ਼ਿੰਦਗੀ ਸੰਵਰ ਜਾਂਦੀ। ਸਿਰਫ ਇੱਕ ਮਿਹਨਤ ਸੀ, ਸਿਰਫ ਇੱਕ ਪੜ੍ਹਾਈ ਸੀ, ਸਿਰਫ ਇੱਕ ਲਗਨ ਸੀ, ਸਿਰਫ ਇੱਕ ਸੋਚ ਸੀ, ਸਿਰਫ ਇੱਕ ਇਰਾਦਾ ਮਜ਼ਬੂਤ ਸੀ ਤੇ ਅੱਜ ਉਹ ਅਫਸਰ ਵੱਡਾ ਬਣਿਆ ਹੋਇਆ ਹੈ। UPSC crack ਕੀਤਾ ਤੇ ਅੱਜ IAS ਅਫਸਰ ਬਣ ਗਿਆ ਹੈ ਤੇ ਨਾਲ ਹੀ ਕੇਰਲਾ ਦੇ ਵਿੱਚ ਬਹੁਤ ਹੀ ਸੋਹਣੀ ਡਿਊਟੀ ਦੇ ਰਿਹਾ ਹੈ। ਇਹ ਕਹਾਣੀ ਸੀ ਕਿਸ ਤਰੀਕੇ ਦੇ ਨਾਲ ਇੱਕ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਉਸਦੇ ਬੇਟੀ ਦਾ ਜਨਮ ਹੁੰਦਾ ਹੈ। ਜਨਮ ਤੋਂ ਬਾਅਦ ਬੇਟੀ ਜਿਹੜੀ ਹੈ ਜਦੋਂ ਵੱਡੀ ਹੋਣ ਲੱਗ ਪੈਂਦੀ ਹੈ, ਉਸ ਦਾ ਭਵਿੱਖ ਆਪਣੇ ਕੰਮ ਕਰਕੇ ਵਿਅਕਤੀ ਨੂੰ ਧੁੰਦਲਾ ਨਜ਼ਰ ਆਉਂਦਾ ਹੈ, ਜਿਸ ਕਾਰਨ ਪਰਿਵਾਰ ਦੇ ਵਿੱਚ ਵੀ ਤੰਗੀ ਸੀ। ਉਸ ਨੂੰ ਦਿਹਾੜੀ ਦੇ ਅਨੁਸਾਰ ਕੰਮ ਮਿਲਦਾ ਸੀ ਤੇ ਕਦੀ 100 ਤੇ ਕਦੀ 200 ਦੀ ਦਿਹਾੜੀ, ਜਿਸ ਕਾਰਨ ਉਹ ਹਮੇਸ਼ਾ ਪਰੇਸ਼ਾਨ ਰਹਿੰਦਾ ਸੀ, ਕਰਾਂ ਤਾਂ ਮੈਂ ਕੀ ਕਰਾਂ, ਪਰਿਵਾਰ ਨੂੰ ਕਿਵੇਂ ਪਾਲਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਮਾਡਰਨ ਜ਼ਮਾਨਾ ਹੈ, ਖਰਚੇ ਬਹੁਤ ਜ਼ਿਆਦਾ ਹੈ। ਉਸ ਦੀ ਧੀ ਦੇ ਵੀ ਵੱਡੇ ਸੁਪਨੇ ਸੀ ਤੇ ਆਪਣੀ ਧੀ ਨੂੰ ਵਧੀਆ ਨਾ ਤਾਂ ਡਰੈਸ ਤੇ ਨਾ ਹੀ ਵਧੀਆ ਸਕੂਲ ਪਾ ਰਿਹਾ ਸੀ, ਜਿਸ ਕਾਰਨ ਉਸ ਨੂੰ ਹਮੇਸ਼ਾ ਮਲਾਲ ਹੁੰਦਾ ਸੀ ਤੇ ਆਪਣੇ ਆਪ ਨੂੰ ਕੋਸਦਾ ਰਹਿੰਦਾ ਸੀ। ਤੇ ਜਿਸ ਤੋਂ ਬਾਅਦ ਸੋਚਿਆ ਕੋਸਣ ਨਾਲ ਤਾਂ ਕੁਝ ਨਹੀਂ ਹੋਣਾ, ਕਿਉਂ ਨਾ ਮਿਹਨਤ ਕਰਕੇ ਹੀ ਦੇਖਿਆ ਜਾਵੇ। ਮਿਹਨਤ ਵਧੀਆ ਹੋਈ, ਜੇ ਰੱਬ ਨੇ ਫਲ ਦੇ ਦਿੱਤਾ ਤਾਂ ਅਫਸਰ ਬਣਾਂਗੇ, ਜੇ ਨਾ ਦਿੱਤਾ ਕੂਲੀ ਹੀ ਸਹੀ। ਪਰ ਮਿਹਨਤ ਇੰਨੀ ਜ਼ਿਆਦਾ ਸੀ, ਇੰਨੀ ਤਗੜੀ ਸੀ, ਇੰਨਾ ਰੱਜ ਕੇ ਸੰਘਰਸ਼ ਕੀਤਾ, ਰੱਜ ਕੇ ਵਧੀਆ ਪੜ੍ਹਾਈ ਕੀਤੀ। ਨਾ ਹੀ ਕੋਈ ਸੋਰਸ ਸੀ ਪੜ੍ਹਾਈ ਦਾ, ਸਿਰਫ ਰੇਲਵੇ ਸਟੇਸ਼ਨ ਦੇ ਉੱਤੇ ਵਾਈਫਾਈ, ਤੇ ਇਸ ਰੇਲਵੇ ਸਟੇਸ਼ਨ ਦੇ ਵਾਈਫਾਈ ਨੇ ਇੱਕ ਪਰਿਵਾਰ ਤੇ ਇੱਕ ਵਿਅਕਤੀ ਦੀ ਤੇ ਇੱਕ ਪੀੜ੍ਹੀ ਦੀ ਜੂਨ ਸੁਧਾਰ ਦਿੱਤੀ ਤੇ ਅੱਜ ਅਫਸਰ ਲੱਗਿਆ ਹੈ ਇਹ ਵਿਅਕਤੀ, ਕੂਲੀ ਤੋਂ ਸਿੱਧਾ ਅਫਸਰ। ਸੋਚ ਕੇ ਹੈਰਾਨੀ ਹੁੰਦੀ ਹੈ, ਜਿਹੜੇ ਲੋਕ ਕਹਿੰਦੇ ਨੇ ਸਾਡੀ ਤਾਂ ਕਿਸਮਤ ਦੀਆਂ ਲਕੀਰਾਂ ਖਰਾਬ ਹੈ, ਸਾਡੀ ਤਾਂ ਰੱਬ ਨੇ ਜ਼ਿੰਦਗੀ ਖਰਾਬ ਕਰ ਦਿੱਤੀ, ਸ਼ਾਇਦ ਸਾਡੇ ਲਈ ਰੱਬ ਨੇ ਇਹੀ ਹੀ ਕੰਮ ਚੂਜ਼ ਕੀਤਾ ਹੈ। ਪਰ ਇੱਕ ਰੱਬ ਜਿਹੜਾ ਹੈ ਤੁਹਾਨੂੰ ਮੌਕਾ ਜ਼ਰੂਰ ਦਿੰਦਾ ਹੈ, ਤੁਹਾਡੀ ਸੋਚ ਜ਼ਰੂਰ ਬਦਲਦਾ ਹੈ। ਇਹ ਸਾਡੇ ਉੱਪਰ ਡਿਪੈਂਡ ਹੁੰਦਾ ਹੈ ਕਿ ਅਸੀਂ ਕਰਨਾ ਕੀ ਹੈ ਤੇ ਕਿਵੇਂ ਕਰਨਾ ਹੈ ਤੇ ਕਿਵੇਂ ਆਪਣੀ ਜ਼ਿੰਦਗੀ ਨੂੰ ਬਦਲਣਾ ਹੈ। ਸ਼ਾਇਦ ਇਹੀ ਇੱਕ ਚੀਜ਼ ਸੀ ਜਿੱਥੇ ਇੱਕ ਕੁਲੀ ਨੂੰ ਇੱਕ ਅਫਸਰ ਬਣਾ ਦਿੱਤਾ। ਇੱਕ ਰੇਲਵੇ ਸਟੇਸ਼ਨ ਦੇ ਉੱਤੇ ਧੱਕੇ ਖਾਂਦੇ ਵਿਅਕਤੀ ਨੂੰ ਅੱਜ ਲੋਕਾਂ ਦੇ ਵਿਚਕਾਰ ਖੜਾ ਕਰ ਦਿੱਤਾ। ਇੱਕ ਵਿਅਕਤੀ ਦੇ ਜਿਹੜਾ ਕਿ ਲੋਕਾਂ ਦਾ ਸਮਾਨ ਢੋਂਦਾ ਸੀ, ਜੀ ਹਜ਼ੂਰੀ ਲੋਕਾਂ ਦੀ ਕਰਦਾ ਸੀ, ਸਾਹਿਬ ਸਾਹਿਬ ਕਹਿ ਕੇ ਲੋਕਾਂ ਨੂੰ ਬੋਲਦਾ ਸੀ, ਮੈਂ ਸਾਹਿਬ ਤੁਹਾਡਾ ਬੈਗ ਚੱਕ ਲਾ, ਸਾਹਿਬ ਤੁਹਾਡਾ ਸਮਾਨ ਚੱਕ ਲਾ, ਤੇ ਉੱਥੇ ਅੱਜ ਉਸ ਨੂੰ ਖੁਦ ਸਾਹਿਬ ਬਣਾ ਦਿੱਤਾ। ਸਿਰਫ ਇੱਕ ਪੜ੍ਹਾਈ ਨੇ, ਸਿਰਫ ਉਸ ਦੀ ਲਗਨ ਨੇ, ਸਿਰਫ ਉਸ ਦੇ ਜਜ਼ਬੇ ਨੇ, ਸਿਰਫ ਉਸ ਦੀ ਇੱਕ ਧੀ ਨੇ, ਜਿਸ ਦੇ ਕਰਕੇ ਅੱਜ ਉਹ ਇੱਕ ਵੱਡਾ ਅਫਸਰ ਬਣ ਗਿਆ। ਇਸ ਕਹਾਣੀ ਨੇ ਤੁਹਾਨੂੰ ਕਿੰਨਾ ਕੁ ਮੋਟੀਵੇਟ ਕੀਤਾ ਹੈ, ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਖਬਰਾਂ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।